ਆ ਦੇਖੋ ਜੀ, ਆਪ ਸਰਕਾਰ ਦੀ ਗੁੰਡਾਗਰਦੀ, ਕਿਸਾਨ ਪਿੰਡਾਂ 'ਚ ਮਰ ਰਿਹਾ, ਇੱਥੇ ਪਿੰਡਾਂ ਦੇ ਵਿੱਚ ਕਿਸਾਨਾਂ ਦੇ ਖਿਲਾਫ ਬੋਲ ਰਹੇ ਆ। ਆਹ ਦੇਖ ਲਓ, ਕਹਿੰਦੇ ਵੀ ਗੁੰਡਾਗਰਦੀ ਕਰਦੇ ਕਿਸਾਨ, ਗੁੰਡਾਗਰਦੀ ਕਰਦੇ। ਆਹ ਦੇਖੋ ਹਨਾ।
ਤੁਹਾਨੂੰ ਕੱਲ ਕੱਲ ਕੁਝ ਨਹੀਂ ਕਿਹਾ ਨਾ ਤੁਸੀਂ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁੰਡਾਗਰਦੀ ਨਹੀਂ ਚੱਲੇਗੀ, ਨਹੀਂ ਚੱਲੂਗੀ, ਨਹੀਂ ਚੱਲੂਗੀ। ਗੁੰਡਾਗਰਦੀ ਨਹੀਂ ਚੱਲੂਗੀ, ਨਹੀਂ ਚੱਲੂਗੀ, ਨਹੀਂ ਚੱਲੂਗੀ। ਕੋਈ ਡਰਨ ਵਾਲਾ ਨਹੀਂ ਤੇ ਅਸੀਂ ਡਰਨ ਵਾਲੇ ਨਹੀਂ ਗੇ, ਕੋਈ ਨਹੀਂ ਡਰਨ ਵਾਲੇ ਅਸੀਂ। ਖੜੇ ਆ, ਦੇਖ ਲਓ। ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਆਹ ਦੇਖੋ ਜੀ, ਮੁਰਦਾਬਾਦ, ਮੁਰਦਾਬਾਦ। ਜਗਰਾਜ, ਰੁਕੀ, ਰੁਕੋ ਮਾੜਾ, ਰੁਕੋ, ਰੁਕੋ ਜਗਰਾਜ, ਰੁਕੋ।
ਕੋਈ ਨਾ।
ਭਾਈ ਜੀ, ਆ ਸਾਰੇ ਪੰਜਾਬ ਦੀ ਕਿਸਾਨ ਜਥੇਬੰਦੀਆਂ ਨੂੰ ਬੇਨਤੀ ਕਰਨੀ ਚਾਹੁੰਦੇ ਆ, ਪੰਜਾਬ ਦੇ ਵਿੱਚ ਸ਼ਰੇਆਮ ਗੁੰਡਾਗਰਦੀ ਹੋ ਰਹੀ ਆ, ਸ਼ਰੇਆਮ ਗੁੰਡਾਗਰਦੀ। ਅਸੀਂ ਕਿ ਸਾਨੂੰ ਲਿਆਓ ਜਿੱਥੇ ਲਿਜਾਣਾ। ਪਿੱਛੇ ਰਹੋ, ਪਿੱਛੇ ਰਹੋ, ਪਿੱਛੇ ਰਹੋ, ਪਿੱਛੇ ਰਹੋ ਜਗਰਾਜ, ਜਗਰਾਜ,
ਨਹੀਂ
ਜਗਰਾਜ, ਪਿੱਛੇ ਰਹੋ।
ਕਾਕੇ।
ਅਸੀਂ ਬਈ ਅੰਦਰੇ ਤਾਂ ਅਸੀਂ ਛਕਿਆ ਆ।
ਗੁੰਡਾਗਰਦੀ ਨਹੀਂ ਚੱਲੂਗੀ, ਗੁੰਡਾਗਰਦੀ ਨਹੀਂ ਚੱਲੂਗੀ, ਦਿੱਲੀ ਦੇ ਦਲਾਲ ਮੁਰਦਾਬਾਦ, ਦਿੱਲੀ ਦੇ ਦਲਾਲ ਮੁਰਦਾਬਾਦ।
ਚੱਲੂਗੀ, ਨਹੀਂ ਚੱਲੂਗੀ, ਚੱਲੂਗੀ, ਨਹੀਂ ਚੱਲੂਗੀ। ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਦੇਖੋ, ਕਿਸੇ ਨੇ ਵਾਧੂ ਨਹੀਂ ਬੋਲਣਾ। ਅਸੀਂ ਨਾ ਕਿਸੇ ਤੋਂ ਡਰਨਾ ਨਾ ਡਰੇ ਆ। ਜਿਹੜਾ ਮਰਜ਼ੀ ਆ ਜਾਵੇ ਇੱਥੇ, ਅਸੀਂ ਕੋਈ ਨਹੀਂ ਡਰ ਰਹੇ। ਅਸੀਂ ਪੰਜਾਬੀ ਆ। ਦੇਖੋ, ਸਾਡੇ ਬੀਬੀਆਂ ਖੜੀਆਂ, ਆਹ ਦੇਖੋ।
ਹੁਣ ਅਸੀਂ ਸਾਹਮਣੇ ਲਾਈਵ ਹੋਏ, ਹੁਣ ਗੱਲ ਕਰੋ।
ਹੁਣ ਕਹੋ ਜਿਹੜਾ ਕਹਿਣਾ।
ਸਾਲ ਦਾ ਛੋਕਰਾ ਵੀ
ਅਸੀਂ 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 ਘਰਾਂ ਦੇ ਵਿੱਚੋਂ ਗਰੀਬ ਆ, ਪਰ ਅਣ ਹੈਗੀ ਸਾਡੇ, ਅਣ ਗਿਆ ਸਾਡੇ।
ਤੁਸੀਂ ਇੱਥੇ ਕੱਲ ਰੌਲਾ ਪਾਉਣਾ ਨਹੀਂ, ਗੱਲਾਂ ਬਣਨੀਆਂ। ਸੇਵਾ ਕਰੋ ਰਲ ਕੇ। ਗੁੰਡਾਗਰਦੀ ਨਹੀਂ ਹੋਣੀ।
ਆ ਦੇਖੋ ਗੁੰਡਾਗਰਦੀ, ਆ ਦੇਖੋ ਜੀ, ਆਪ ਸਰਕਾਰ ਦੀ ਹਲਕਾ ਇੰਚਾਰਜ ਸ਼ਰੇਆਮ ਗੁੰਡਾਗਰਦੀ ਕਰ ਰਹੀ ਆ।
ਤੁਸੀਂ ਗੁੰਡਾਗਰਦੀ ਕਰਦੇ ਆ, ਆ ਕੋਈ ਗੁੰਡਾਗਰਦੀ ਕੋਈ ਗੁੰਡਾਗਰਦੀ ਨਹੀਂ।
ਮਾਈਨਿੰਗ ਹੋਈ ਸਾਡੇ ਏਰੀਆ ਵਿੱਚ, ਕੋਈ ਨਹੀਂ ਬੋਲਿਆ ਸਾਡੇ। ਇੱਕ ਮਿੰਟ ਰੁਕੋ ਜੀ, ਰੁਕੋ, ਰੁਕੋ, ਰੁਕੋ।
ਕੋਈ ਗੁੰਡਾਗਰਦੀ ਨਹੀਂ। ਨਹੀਂ, ਜਿੱਦਾਂ ਟੋਏ ਜਿੱਦਾਂ ਟੋਏ ਪੱਟੇ ਉਦੋਂ ਕਿੱਥੇ ਸੀਗੇ?
ਸਾਡੇ ਏਰੀਆ ਦੇ ਵਿੱਚ ਮਾਈਨਿੰਗ ਹੋਈ, ਕੋਈ ਬੋਲਿਆ? ਆ ਦੇਖੋ ਜੀ, ਆ ਦੇਖੋ, ਸ਼ਰੇਆਮ ਗੁੰਡਾਗਰਦੀ ਆ, ਸ਼ਰੇਆਮ ਗੁੰਡਾਗਰਦੀ।
ਤਰਪਾਲਾਂ
ਆ ਦੇਖੋ ਜੀ, ਅਸੀਂ ਗੁੰਡਾਗਰਦੀ ਬਿਲਕੁਲ ਨਹੀਂ ਚੱਲਣ ਦੇਣੀ। ਪਿੱਛੇ ਰਹੋ, ਪਿੱਛੇ ਰਹੋ, ਪਿੱਛੇ ਰਹੋ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਸਾ ਦੇਖੋ ਜੀ, ਜੋ- ਗੱਲ ਕਰ ਲੈਂਦਾ ਭਾਈ, ਗੱਲ ਕਰ ਲੈਂਦਾ।
ਅਸੀਂ ਕਰ ਰਹੇ ਸੇਵਾ, ਤੁਸੀਂ ਵੀ ਕਰੋ।
ਸੁਣੋ ਮੇਰੀ ਗੱਲ, ਹੁਣ ਦਲੀਲ ਨਾਲ ਗੱਲ ਕਰ ਰਹੇ ਆ। ਸਾਡੇ ਏਰੀਆ ਦੇ ਵਿੱਚ ਸੱਤਰ ਸੱਤਰ ਫੁੱਟ ਮਾਈਨਿੰਗ ਹੋਈ, ਕਿਹਦੇ ਕਿਹਦੇ ਨਾਲ ਕਿਹਦੇ ਰਲ ਕੇ ਕੀਤੀ ਦੱਸੋ?
ਪ੍ਰਗਟ ਸਿੰਘ ਦਾ ਰਾਜ, ਪ੍ਰਗਟ ਸਿੰਘ ਦਾ ਰਾਜ ਹੈ, ਪ੍ਰਗਟ ਸਿੰਘ ਦਾ,
ਕਿਹਦੇ ਰਲ ਕੇ ਕੀਤੀ? ਐਚ ਐਸ ਵਾਲੀਆ ਕਿਹਦਾ ਬੰਦਾ ਸੀ? ਐਚ ਐਸ ਵਾਲੀਆ ਕਿਹਦਾ ਬੰਦਾ ਸੀ ਦੱਸੋ?
ਪ੍ਰਗਟ ਸਿੰਘ ਦਾ,
ਭਾਈ, ਆਪ ਦੀ ਸਰਕਾਰ ਹੋਵੇ, ਸੱਤਰ ਮੇਰੇ ਤੇ ਤਿੰਨ ਪਰਚੇ ਕੀਤੇ, ਕਿਹਨੇ ਕੀਤੇ?
ਪ੍ਰਗਟ ਸਿੰਘ ਦਾ, ਐਮਐਲਏ ਪ੍ਰਗਟ ਸਿੰਘ ਦਾ, ਐਮਐਲਏ ਪ੍ਰਗਟ ਜਦੋਂ
ਪੁਲਿਸ ਕੇ ਪੁਲਿਸ ਕਿਹਦੀ ਆ? ਪੁਲਿਸ ਕਿਹਦੀ ਆ? ਪੁਲਿਸ ਕਿਹਦੀ ਸੀ? ਪੁਲਿਸ ਕਿਹਦੀ ਆ?
ਜਦੋਂ ਹਲਕਾ ਇੰਚਾਰਜ ਬਣਿਆ
ਪੁਲਿਸ ਕੇ ਛੱਡੋ।
ਦਲੇ ਦੱਲੇ ਲੈ ਕੇ ਆਏ ਨਾਲ ਇਹ।
ਪੰਜਾਬ ਸਰਕਾਰ ਮੁਰਦਾਬਾਦ, ਗੁੰਡਾਗਰਦੀ ਨਹੀਂ ਚੱਲੂਗੀ।
ਮੁਰਦਾਬਾਦ, ਮੁਰਦਾਬਾਦ। ਨਹੀਂ ਚੱਲੂਗੀ, ਨਹੀਂ ਚੱਲੂਗੀ।
ਇਹ ਪੰਜਾਬ ਪੰਜਾਬੀਆਂ ਦਾ ਰਹਿਣਾ, ਦਿੱਲੀ ਵਾਲੇ ਤੱਕ ਦਿਆਂਗੇ, ਤੱਕ ਦਿਆਂਗੇ। ਦਿੱਲੀ ਵਾਲੇ ਜਿਹੜਾ ਆਊਗਾ ਇੱਥੇ, ਦਿੱਲੀ ਵਾਲੇ ਦਾ ਰਾਜ ਨਹੀਂ ਚੱਲਣ ਦੇਵਾਂਗੇ।
ਤੁਹਾਨੂੰ ਦਿੱਲੀ ਨਹੀਂ, ਦਿੱਲੀ ਵਾਲੇ ਨਹੀਂ, ਦਿੱਲੀ ਵਾਲੇ ਦਿੱਲੀ ਵਾਲੇ।
ਪੰਜਾਬ ਪੰਜਾਬੀਆਂ ਦਾ, ਪੰਜਾਬ ਪੰਜਾਬੀਆਂ ਦਾ। ਪੰਜਾਬ ਦਿੱਲੀ ਵਾਲੇ ਤੁਸੀਂ ਆ।
ਲੈਂਡ ਪੂਲਿੰਗ ਕਿਹਨੇ ਲਿਆਂਦੀ? ਕਿਹਨੇ ਪੁੱਛਿਆ?
ਹੋਰ ਕੀ? ਆਓ ਮੂਹਰੇ ਗੱਲ ਕਰੋ ਹੁਣ।
ਹਾਂ, ਨਹੀਂ, ਉਹ ਰਹਿਣ ਦੋ ਕਾਕੇ, ਰਹਿਣ ਦੋ, ਰਹਿਣ ਦੋ, ਰਹਿਣ ਦੋ।
ਮੂਹਰੇ ਗੱਲ ਕਰੋ ਹੁਣ, ਕਰੋ ਗੱਲ ਮੂਹਰੇ ਆ ਕੇ।
ਕੋਈ ਗੱਲ ਅਸੀਂ ਗੁੰਡਾ ਭਾਈ ਕੀ ਗੱਲ ਆ?
ਹੁਣ ਆਪਣੇ ਪਿੰਡ
ਆ ਦੇਖੋ ਜੀ, ਆ ਦੇਖੋ, ਆ ਦੇਖੋ ਗੁੰਡਾ ਕਰ, ਆ ਦੇਖੋ। ਅਸੀਂ ਮੰਗੇ, ਉਹਨਾਂ ਦਾ ਕੋਈ ਕਸੂਰ ਨਹੀਂ ਕਾਕੇ, ਉਹ ਉਹ ਆਪਣੇ ਨਾਲ ਖੜੇ ਆ, ਉਹ ਸਾਡੇ ਭਰਾ ਆ, ਸਾਡੇ ਨਾਲ ਖੜੇ ਆ।
ਕੋਈ ਗੱਲ ਨਹੀਂ।
ਮੰਗੇ ਬਾਈ, ਕੋਈ ਗੱਲ ਨਹੀਂ, ਤੁਸੀਂ ਨਹੀਂ, ਤੁਸੀਂ ਸਾਡੇ ਮੰਗੇ ਬਾਈ, ਤੁਸੀਂ ਸਾਡੇ ਨਾਲ ਖੜੇ ਆ, ਤੁਹਾਡੀ ਕੋਈ ਗੱਲ ਨਹੀਂ।
ਇੱਥੇ ਖੜ ਕੇ ਬਾਤ
ਧੱਕੇ ਮਾਰਨ ਦਾ ਨਹੀਂ ਮਤਲਬ।
ਇੱਕ ਮੈਂ ਕਹੂੰਗਾ, ਮੈਂ ਕਹੂੰਗਾ ਤੁਸੀਂ ਸਾਡੇ ਨਾਲ ਖੜੇ ਆ, ਬਸ। ਮੈਂ ਮੈਂ ਹੈਗਾ ਨਾ ਬਸ।
ਮੈਂ ਭੈਣ ਜੀ ਪਹਿਲਾਂ ਨਾਲ ਖੜੇ ਹੋ, ਪਰ ਆ ਨਾਲ
ਪਰ ਦੇਖੋ, ਮੈਂ ਤੁਹਾਡੀ ਸਾਡੀ ਕੋਈ ਗੱਲ ਨਹੀਂ। ਨਹੀਂ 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 ਨਹੀਂ, ਉਹਨਾਂ ਤੁਸੀਂ ਆਹ ਦੇਖੋ ਜੀ,
ਅਸੀਂ ਆਪ ਦਿਖਾਉਂਦੇ ਆ। ਇਹ ਮੌਕੇ ਤੇ ਬੋਲ ਨਹੀਂ ਸਕਦੇ ਪਿੰਡ ਦੇ ਉਹਨਾਂ।
ਪੰਜਾਬ ਸਰਕਾਰ ਮੁਰਦਾਬਾਦ। ਮੰਗੇ ਬਾਈ ਇੱਧਰ ਆਓ, ਮੰਗੇ ਬਾਈ ਇੱਧਰ ਆਓ। ਮੰਗੇ ਬਾਈ, ਸਾਡਾ ਭਾਈਚਾਰਾ ਪਿੰਡ ਦਾ ਇਕੱਠਾ, ਸਾਡਾ ਕਿਸੇ ਨਾਲ ਬੈਰ ਵਿਰੋਧ ਨਹੀਂ, ਨਾ ਇਲਾਕੇ ਦੇ ਨਾਲ, ਸਾਡਾ ਸਰਕਾਰ ਨਾਲ ਵਿਰੋਧ ਆ, ਸਰਕਾਰ ਨਾਲ ਵਿਰੋਧ ਆ, ਸਾਡਾ ਸਰਕਾਰ ਨਾਲ ਵਿਰੋਧ ਆ, ਸਰਕਾਰ ਨਾਲ ਵਿਰੋਧ ਆ।
ਬੈਠ ਕੇ ਕਰ ਲਓ, ਰੌਲਾ ਪਾਉਣਾ ਨਹੀਂ ਹੋਣਾ ਭਾਜੀ।
ਭਾਈ ਪਿੱਛੇ ਰਹੋ ਯਾਰ।
ਬੈਠ ਕੇ ਗੱਲ ਕਰ ਲਓ, ਆਪਾਂ ਕਾਹਦੇ ਲੜੀ ਜਾਂਦੇ ਆ ਆਪਸ ਵਿੱਚ?
ਹੁਣ ਤਾਂ ਹਰ ਪੀੜਤਾਂ ਦੇ ਨਾਲ ਖੜੇ ਹੋਣ ਦਾ ਟਾਈਮ ਆ ਬਾਈ, ਲੜਨ ਦਾ ਥੋੜਾ ਟਾਈਮ ਆ, ਲੜ ਕੇ ਹੀ ਕਰਨਾ ਯਾਰ।
ਗੁੰਡਾਗਰਦੀ ਨਹੀਂ ਚੱਲੂਗੀ। ਪੰਜਾਬ ਸਰਕਾਰ ਮੁਰਦਾਬਾਦ, ਭਗਵੰਤ ਮਾਨ ਸਰਕਾਰ ਮੁਰਦਾਬਾਦ।
ਮੁਰਦਾਬਾਦ, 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 ਮੁਰਦਾਬਾਦ।
ਅਸੀਂ ਕਿਸੇ ਤੋਂ ਡਰਨ ਵਾਲੇ ਨਹੀਂ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਗੁੰਡਾਗਰਦੀ ਨਹੀਂ ਚੱਲੂਗੀ, ਅਸੀਂ ਨਹੀਂ ਕਿਸੇ ਤੋਂ ਡਰਦੇ।
ਨਹੀਂ ਚੱਲੂਗੀ, ਨਹੀਂ ਚੱਲੂਗੀ।
ਅਸੀਂ ਮੁਰਦਾਬਾਦ, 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 ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ,
ਭਾਈ ਪਿੱਛੇ ਰਹਿ ਯਾਰ, ਪਿੱਛੇ ਰਹੋ, ਪਿੱਛੇ ਰਹੋ, ਪਿੱਛੇ ਰਹੋ, ਪਿੱਛੇ ਦੂਰ ਰਹੋ, ਦੂਰ ਰਹੋ। ਝੰਡਾ ਲਿਆਓ, ਝੰਡਾ ਲੈ ਕੇ ਆਓ, ਝੰਡੇ ਲੈ ਕੇ ਆਓ, ਝੰਡੇ ਲਿਆਓ, ਝੰਡੇ ਲਿਆਓ ਯੂਨੀਅਨ ਤੇ ਕੱਢ ਕੇ ਆ ਝੰਡੇ ਲਿਆਓ, ਝੰਡੇ ਲਿਆਓ, ਝੰਡੇ, ਝੰਡੇ ਲਿਆਓ, ਝੰਡੇ ਲਿਆਓ।
ਮੁਰਦਾਬਾਦ। ਝੰਡੇ ਲਿਆਓ, ਕੱਢ ਕੇ ਝੰਡੇ ਲਿਆਓ।
ਭਾਈ ਤੂੰ ਪਿੱਛੇ ਰਹਿ ਯਾਰ।
ਉਹ ਸਾਰੇ ਆ ਯਾਰ।
ਦੇਖੋ, ਸਾਡਾ ਪਿੰਡ ਵਾਲੇ ਨਾਲ ਲਾ- ਭਾਈ ਚੁੱਪ ਕਰ ਜਾ ਤੂੰ, ਭਾਈ ਚੁੱਪ ਕਰ ਜਾ, ਚੱਲ ਜਾ, ਬੇਇੱਜ਼ਤੀ ਕਰਾਉਣੀ ਤੂੰ। ਚੱਲ ਭਾਈ ਉਧਰ ਚੱਲ, ਚੱਲ।
ਬੇਇੱਜ਼ਤੀ ਕਾਹਦੀ ਯਾਰ, ਕਹਿੰਦੀ ਸਰਪੰਚ ਕਾਹਦਾ?
ਅਸੀਂ ਦੇਖੋ ਨਾ ਕਿਸੇ ਤੋਂ ਡਰਨਾ ਨਾ ਡਰਿਆ, ਸਾਹਮਣੇ ਖੜੇ ਆ, ਸਾਹਮਣੇ ਖੜੇ ਆ, ਅਸੀਂ ਡਰਦੇ ਨਹੀਂ ਗਏ। ਅਸੀਂ ਪੰਜਾਬ ਲਈ ਖੜੇ ਆ, ਅਸੀਂ ਦਿੱਲੀ ਵਾਲੇ ਦੇ ਦਲਾਲ ਨਹੀਂ ਗਏ। ਅਸੀਂ ਭਾਈ ਸੇਵਾ ਕਰਨੇ ਆ, ਲੱਗੇ ਹੋਆ ਅਸੀਂ। ਪੰਜਾਬ ਸਰਕਾਰ ਮੁਰਦਾਬਾਦ, ਦਿੱਲੀ ਦੇ ਦਲਾਲ ਮੁਰਦਾਬਾਦ।
ਮੁਰਦਾਬਾਦ, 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 ਮੁਰਦਾਬਾਦ।
ਗੁੰਡਾਗਰਦੀ ਨਹੀਂ ਚੱਲੂਗੀ, ਅਸੀਂ ਨਹੀਂ ਘਬਰਾਉਣਾ ਕਿਸੇ ਤੋਂ।
ਨਹੀਂ ਚੱਲੂਗੀ, ਨਹੀਂ ਚੱਲੂਗੀ।
ਬਸ ਨਾ ਬੜਾ ਤੁਸੀਂ ਪੜ੍ਹ ਕੇ ਦਿਖਾ ਲਿਓ। ਕਿਉਂ ਨਹੀਂ ਪੜ੍ਹੇ ਤੁਸੀਂ? ਪੜ੍ਹ- ਉਦੋਂ ਪੜ੍ਹਦੇ ਜਦ ਲੈਂਡ ਪੂਲਿੰਗ ਸੀ। ਜਦੋਂ ਲੈਂਡ ਪੂਲਿੰਗ ਨਹੀਂ ਆ, ਲੋਕੇ ਲੋਕੇ ਤੁਸੀਂ ਲੋਕੇ ਆਏ, ਲੋਕੇ ਲੋਕੇ ਆਏ, ਲੋਕੇ।
ਉਦੋਂ ਵੀ ਆਈ ਮੈਂ।
ਤੰਬੂ ਲਾ। ਅਸੀਂ ਜਥੇਬੰਦੀਆਂ ਨੂੰ ਬੇਨਤੀ ਕਰਦੇ ਆ।
ਤੰਬੂ ਲਾ ਇੱਥੇ, ਤੰਬੂ ਕੱਟ ਕੇ ਦਿਖਾ ਉਹਨੇ ਲਾ ਤੰਬੂ।
ਭਾਈ ਭਾਈ ਚੁੱਪ ਕਰ ਪਿਆਰ।
ਤਰਪਾਲਾਂ ਵੰਡੀਆਂ ਭਾਜੀ, ਲਾਨਾ ਕੋਈ ਮਾੜਾ ਕੰਮ ਥੋੜ੍ਹਾ ਕੀਤਾ।
ਦੇਖੋ, ਸਾਡੇ ਅਸੀਂ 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 ਲੜਾਈ ਸ਼ਾਂਤਮਈ ਲੜਾਂਗੇ, ਸ਼ਾਂਤਮਈ, ਸ਼ਾਂਤਮਈ ਲੜਾਂਗੇ, ਸ਼ਾਂਤਮਈ।
ਨਹੀਂ ਨਹੀਂ
ਅਸੀਂ ਪੰਜਾਬ ਸਰ ਸਮੂਹ ਪੰਜਾਬੀਆਂ ਨੂੰ ਬੇਨਤੀ, ਲਾਓ ਲਾਓ ਲਾਓ, ਕੋਈ ਗੱਲ ਨਹੀਂ, ਅਸੀਂ ਵੀ ਜੱਟ। ਲ- ਓਏ ਭਾਈ ਤੁਸੀਂ ਮਰਦਾਬਾਦ, ਮਰਦਾਬਾਦ, ਮਰਦਾਬਾਦ!
ਇਲਾਕੇ ਦੀ ਸੇਵਾ ਕਰਕੇ ਆਪਾਂ ਆਪਣੇ ਇਲਾਕੇ ਨੂੰ ਆਫਤ ਦੇ ਵਿੱਚੋਂ ਕੱਢੀਏ, ਕੁਦਰਤੀ ਆਫਤ ਦੇ ਵਿੱਚੋਂ ਕੱਢੀਏ। ਆਪਾਂ ਤਾਂ ਲੜੀ ਜਾਂਦੇ ਆ।
ਪੰਜਾਬ ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਇਲਾ- ਇਲਾਕੇ ਨੂੰ ਪੁੱਛੋ ਕਾਂਗਰਸੀਆਂ ਕੌਣ ਹੈ। ਦੱਸੋ ਭਾਈ ਕੀ ਆ ਅਸੀਂ? ਦੱਸੋ ਭਾਈ ਕੀ ਆ ਅਸੀਂ? ਦੱਸੋ ਕੀ ਆ ਅਸੀਂ? ਹੈ ਦੱਸੋ। ਕਿਸਾਨ ਆ, ਕਿਸਾਨ ਆ ਅਸੀਂ। ਅਸੀਂ ਕੋਈ ਪਾਰਟੀ ਨਹੀਂ ਸਾਡੀ।
ਸੀਐਮ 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 ਸਾਹਿਬ ਕਿਸਾਨਾਂ ਦੇ ਨਾਲ ਆ।
ਉਹ ਨਾਲ ਆ। ਕਿਸਾਨ ਮਜ਼ਦੂਰ ਏਕਤਾ ਮਰਦਾਬਾਦ, ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਕਿਸਾਨਾਂ ਦਾ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਝਾੜੂ ਪਾਰਟੀ ਮਰਦਾਬਾਦ, ਝਾੜੂ ਪਾਰਟੀ ਮਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਗੁੰਡਾਗਰਦੀ ਨਹੀਂ ਚੱਲੂਗੀ, ਨਹੀਂ ਚੱਲੂ, ਗੁੰਡਾਗਰਦੀ ਨਹੀਂ ਚੱਲੂਗੀ।
ਨਹੀਂ ਚੱਲੂਗੀ, ਨਹੀਂ ਚੱਲੂਗੀ, ਨਹੀਂ ਚੱਲੂਗੀ, ਨਹੀਂ ਚੱਲੂਗੀ।
ਪੰਜਾਬ ਸਰਕਾਰ ਮਰਦਾਬਾਦ, ਪੰਜਾਬ ਸਰਕਾਰ ਮਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਅਸੀਂ ਸਾਰੇ ਜਿੰਨੇ ਵੀ ਪੰਜਾਬ ਪ੍ਰਸਤ ਬੰਦੇ ਆ, ਕੁੱਕੜ ਪਿੰਡ ਦੇ ਵਿੱਚ ਆਓ, ਕੁੱਕੜ ਪਿੰਡ ਦੇ ਵਿੱਚ ਆਓ, ਕੁੱਕੜ ਪਿੰਡ। ਸਾਡਾ ਕੋਈ ਮਸਲਾ ਨਹੀਂ ਮੰਗੇ।
ਲਾਈਵ ਚੱਲਣ ਦੇ ਮੇਰੀ ਇੱਕ ਮਿੰਟ, ਆਪਾਂ ਆਪਾਂ ਲੜਨਾ ਨਹੀਂ, ਲਾਈਵ ਚੱਲਣ ਦੇ।
ਕਿਉਂ? ਹਾਂ ਚੱਲ ਚੱਲ, ਤੂੰ ਆਪਣਾ ਕਰੋ, ਤੁਸੀਂ ਆਪਣਾ ਕਰੋ, ਤੁਸੀਂ ਆਪਣਾ ਕਰੋ।
ਭਾਈ, ਗੱਲ ਤਾਂ ਸੁਣੋ ਯਾਰ, ਲਾਈਵ ਚੱਲੋ।
ਕਿਉਂ ਚੱਲੇ?
ਆਪਾਂ ਲਾਈਵ।
ਦੇਖੋ ਜੀ, ਜਿੰਨੇ ਵੀ ਕਿਸਾਨ ਵੀਰ ਆ, ਪਿੰਡ ਵਾਸੀ ਆ, ਉਹਨਾਂ ਨੂੰ ਬੇਨਤੀ ਕਰਦੇ ਆ ਵੀ ਗੁੰਡਾਗਰਦੀ ਤੱਕ ਆਮ ਆਮ ਆਦਮੀ ਪਾਰਟੀ ਸ਼ਰੇਆਮ ਧੱਕਾ ਸ਼ਾਹੀ ਕਰ ਰਹੀ ਆ। ਆ ਦੇਖੋ ਆਣ ਕੇ, ਗੁੰਡਾਗਰਦੀ ਨਹੀਂ ਚੱਲੂਗੀ, ਪੰਜਾਬ ਸਰਕਾਰ ਮਰਦਾਬਾਦ,
ਨਹੀਂ ਚੱਲੂਗੀ, ਨਹੀਂ ਚੱਲੂਗੀ। ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਦੇਖੋ ਵੀਰ ਭਾਈ, ਮੇਨ ਗੱਲ ਪਤਾ ਕੀ?